ਮੈਂ ਹਾਂ ਤੁਹਾਡੇ ਨਾਲ ਰਾਜਪਿੰਦਰ ਕੌਰ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ khalas NUSKHE. ਔਰ ਇਸ ਪ੍ਰੋਗਰਾਮ ਦੇ ਵਿੱਚ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੀ ਆਮ ਜ਼ਿੰਦਗੀ ਦੇ ਵਿੱਚ ਕਈ ਵਾਰੀ ਸਾਡੀ ਸਿਹਤ ਨੂੰ ਲੈ ਕੇ ਸਾਨੂੰ ਬਹੁਤ ਸਾਰੇ ਭਰਮ ਭੁਲੇਖੇ ਹੁੰਦੇ ਆ, ਡਾਕਟਰ ਦੀ ਸਲਾਹ ਦੇ ਨਾਲ ਉਹਨਾਂ ਭਰਮ ਭੁਲੇਖਿਆਂ ਨੂੰ ਦੂਰ ਕੀਤਾ ਜਾਵੇ। ਤੇ ਜੇਕਰ ਅਸੀਂ ਸਾਡੀ ਰੋਜ਼ਮਰਾ ਦੀ ਜ਼ਿੰਦਗੀ ਦੀ ਗੱਲ ਕੀਤੀ ਜਾਵੇ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਭੱਜ ਦੌੜ ਹੋ ਗਈ ਹੈ, ਸਾਡਾ ਲਾਈਫ ਸਟਾਈਲ ਬਹੁਤ ਜ਼ਿਆਦਾ ਬਿਜ਼ੀ ਹੋ ਗਿਆ ਔਰ ਇਸ ਬਿਜ਼ੀ ਲਾਈਫ ਸਟਾਈਲ ਦੇ ਵਿੱਚ ਕਈ ਵਾਰੀ ਅਸੀਂ ਬਹੁਤ ਅਹਿਮ ਕੰਮ ਹੈ ਜਿਹੜੇ ਉਹਨਾਂ ਨੂੰ ਭੁੱਲ ਜਾਂਦੇ ਹਾਂ। ਤੇ ਖਾਸ ਕਰਕੇ ਜੇਕਰ ਬ੍ਰੇਕਫਾਸਟ ਦੀ ਗੱਲ ਕੀਤੀ ਜਾਵੇ ਤਾਂ ਕਈ ਵਾਰੀ ਅਸੀਂ ਕਾਹਲ ਦੇ ਚੱਕਰ ਦੇ ਵਿੱਚ ਜਾਂ ਫਿਰ ਕਈ ਵਾਰੀ ਅਸੀਂ ਡਾਈਟਿੰਗ ਦੇ ਚੱਕਰ ਦੇ ਵਿੱਚ ਜਿਹੜਾ ਮਾਰਨਿੰਗ ਬ੍ਰੇਕਫਾਸਟ ਹੈ ਉਹਨੂੰ ਸਕਿਪ ਕਰ ਦਿੰਦੇ ਹਾਂ। ਪਰ ਕੀ ਤੁਹਾਨੂੰ ਪਤਾ ਕਿ ਜੇਕਰ ਅਸੀਂ ਡਾਕਟਰ ਦੀ ਸਲਾਹ ਤੋਂ ਬਿਨਾਂ ਅਜਿਹਾ ਕਰਦੇ ਹਾਂ ਤਾਂ ਇਸ ਦਾ ਸਾਡੀ ਸਿਹਤ ਤੇ ਕੀ ਅਸਰ ਪੈ ਸਕਦਾ? ਕਿਉਂਕਿ ਡਾਕਟਰ ਹਮੇਸ਼ਾ ਹੀ ਇਹ ਕਹਿੰਦੇ ਨੇ ਕਿ ਜਿਹੜਾ ਬ੍ਰੇਕਫਾਸਟ ਹੈ ਇਹਨੂੰ ਤੁਸੀਂ ਹੈਵੀ ਕਰ ਸਕਦੇ ਹੋ, ਕਿਉਂਕਿ ਪੂਰਾ ਦਿਨ ਹੈ ਜਿਹੜੇ ਕੰਮਕਾਰ ਕਰਨੇ ਹੁੰਦੇ ਆ ਤੇ ਰਾਤ ਦਾ ਖਾਣਾ ਜਿਹੜਾ ਉਹ ਜਿਹੜਾ ਥੋੜਾ ਹਲਕਾ ਖਾਣਾ ਖਾਣਾ ਚਾਹੀਦਾ ਹੈ। ਤਾਂ ਕਈ ਵਾਰੀ ਹੁੰਦਾ ਕਿ ਅਸੀਂ ਆਪਣੀ ਮਰਜ਼ੀ ਦੇ ਨਾਲ ਹੀ breakfast skip ਕਰ ਦਿੰਦੇ ਆ, ਕਈ ਵਾਰੀ ਟਾਈਮ ਹੀ ਨਹੀਂ ਮਿਲਦਾ ਜਾਂ ਕਈ ਵਾਰੀ ਟਾਈਮ ਤੋਂ ਅੱਗੇ ਪਿੱਛੇ ਅਸੀਂ ਜਿਹੜਾ ਮੀਲ ਹੈ, ਜਿਹੜਾ ਆਪਣਾ ਭੋਜਨ ਆ ਉਹ ਲੈਂਦੇ ਆ। ਪਰ ਇਸ ਨੂੰ ਲੈ ਕੇ ਮਾਹਿਰ ਡਾਕਟਰ ਦਾ ਕੀ ਕਹਿਣਾ ਹੈ ਕਿ ਮਾਰਨਿੰਗ ਬ੍ਰੇਕਫਾਸਟ ਹੈ ਜਿਹੜਾ ਸਾਡੇ ਲਈ ਕਿੰਨਾ ਜ਼ਰੂਰੀ ਹੈ, ਅਗਰ ਅਸੀਂ ਮਾਰਨਿੰਗ ਬ੍ਰੇਕਫਾਸਟ ਨਹੀਂ ਕਰਦੇ ਤੇ ਇਸ ਦਾ ਸਾਡੀ ਸਿਹਤ ਤੇ ਕੀ ਅਸਰ ਹੋ ਸਕਦਾ, ਕਿਸ ਤਰ੍ਹਾਂ ਦੇ ਜਿਹੜੇ ਨੈਗੇਟਿਵ ਇਫੈਕਟਸ ਨੇ ਸਾਡੀ ਸਿਹਤ ਦੇ ਉੱਤੇ ਪੈਂਦੇ ਨੇ। ਤਾਂ ਅੱਜ ਦੇ khalas NUSKHE ਪ੍ਰੋਗਰਾਮ ਦੇ ਵਿੱਚ ਹੀ ਸਾਡੇ ਇਸੇ ਸਵਾਲ ਦਾ ਜਵਾਬ ਦੇਣਗੇ ਆਯੁਰਵੈਦ ਦੇ ਮਾਹਿਰ ਡਾਕਟਰ, dr Ashok Bishnoi. ਤਾਂ ਉਹਨਾਂ ਤੋਂ ਜਾਣਦੇ ਹਾਂ ਕਿ ਜਿਹੜਾ ਮਾਰਨਿੰਗ ਬ੍ਰੇਕਫਾਸਟ ਹੈ ਉਹ ਕਰਨਾ ਕਿੰਨਾ ਜ਼ਰੂਰੀ ਹੈ, ਨਹੀਂ ਕਰਦੇ ਤਾਂ ਇਸ ਦੇ ਕੀ ਨੁਕਸਾਨ ਹੋ ਸਕਦੇ ਨੇ।
ਮਾਰਨਿੰਗ ਦੇ ਅੰਦਰ breakfast skip ਕਰਨਾ ਦੇਖਣ ਦੇ ਵਿੱਚ ਬੜਾ ਸਿੰਪਲ ਜਿਹਾ ਲੱਗਦਾ ਹੈ, ਲੇਕਿਨ ਇਹ ਤੁਹਾਡੇ ਸਰੀਰ ਲਈ ਬਹੁਤ ਹੀ ਜ਼ਿਆਦਾ ਨੁਕਸਾਨਦੇਹ ਹੈ। ਆਯੁਰਵੇਦ ਦੇ ਅੰਦਰ ਚਰਕ ਸੰਹਿਤਾ ਚਿਕਿਤਸਾ ਸਥਾਨ 15ਵੇਂ ਚੈਪਟਰ ਦੇ ਅੰਦਰ ਉਹਨਾਂ ਨੇ ਲਿਖਿਆ ਹੋਇਆ ਹੈ ਕਿ ਅਭੋਜਨਾਤ ਅਤਿਭੋਜਨਾਤ ਅਜੀਰਨਾਤ ਵਿਸ਼ਮਾਸ਼ਨਾਤ। ਅਭੋਜਨਾਤ ਦਾ ਮਤਲਬ ਇਹ ਹੋਇਆ ਕਿ ਬਿਨਾਂ ਖਾਣਾ ਖਾਣ ਕਰਕੇ, ਯਾਨੀ ਉਪਵਾਸ ਰੱਖਣ ਕਰਕੇ ਜਾਂ ਫਿਰ ਜ਼ਿਆਦਾ ਡਾਈਟਿੰਗ ਕਰਨ ਕਰਕੇ ਜਾਂ ਫਿਰ ਸਵੇਰੇ breakfast skip ਕਰਨ ਕਰਕੇ ਤੁਹਾਨੂੰ ਪੇਟ ਦੀ ਸਮੱਸਿਆ ਹੋ ਸਕਦੀ ਹੈ। ਖਾਸ ਕਰ ਸੰਗ੍ਰਹਣੀ ਰੋਗ ਜਾਂ IBS ਤੁਹਾਨੂੰ ਹੋਣ ਦੀ ਪੂਰੀ ਪੂਰੀ ਸੰਭਾਵਨਾ ਰਹਿੰਦੀ ਹੈ ਜੇ ਤੁਸੀਂ morning breakfast skip ਕਰਦੇ ਹੈ। ਲੀਵਰ ਦੀ ਪ੍ਰੋਬਲਮ ਵੀ morning breakfast skip ਕਰਨ ਕਰਕੇ ਹੋ ਸਕਦੀ ਹੈ। ਜਿਨ੍ਹਾਂ ਨੂੰ ਨਾਨ ਐਲਕੋਹਲਿਕ ਫੈਟੀ ਲੀਵਰ ਹੁੰਦਾ ਹੈ, ਉਹਨਾਂ ਨੂੰ ਆਪ ਦੀ ਲਾਈਫ ਸਟਾਈਲ ਦੇ ਅੰਦਰ ਇਹ ਚੀਜ਼ ਜ਼ਰੂਰ ਚੈੱਕ ਕਰਨੀ ਚਾਹੀਦੀ ਹੈ ਕਿ ਉਹ ਸਵੇਰ ਦਾ ਬ੍ਰੇਕਫਾਸਟ ਨਹੀਂ ਕਰਦੇ। ਮਾਈਗ੍ਰੇਨ ਦੀ ਪ੍ਰੋਬਲਮ ਹੋ ਸਕਦੀ ਹੈ, ਸਰਵਾਈਕਲ ਦੀ ਪ੍ਰੋਬਲਮ ਹੋ ਸਕਦੀ ਹੈ, ਸਰੀਰ ਦੇ ਅੰਦਰ ਕਮਜ਼ੋਰੀ ਦੀ ਸ਼ਿਕਾਇਤ ਹੋ ਸਕਦੀ ਹੈ ਤੇ ਸਰੀਰ ਦੇ ਅੰਦਰ ਖੁਸ਼ਕੀ ਦੀ ਸ਼ਿਕਾਇਤ ਹੋ ਸਕਦੀ ਹੈ। ਇਹ ਸਾਰੀਆਂ ਚੀਜ਼ਾਂ ਮਾਰਨਿੰਗ ਦੇ ਅੰਦਰ breakfast skip ਕਰਨ ਕਰਕੇ ਹੋ ਸਕਦੀ ਹੈ ਤੇ ਖਾਸ ਕਰ ਠੰਡ ਦੇ ਅੰਦਰ ਕਦੇ ਵੀ morning breakfast skip ਨਾ ਕਰੋ।
ਸੋ ਤੁਸੀਂ dr. Ashok Bishnoi ਦੀ ਜਿਹੜੀ ਸਲਾਹ ਹੈ ਉਹਨੂੰ ਜਾਣਿਆ, ਉਹਨਾਂ ਦੇ ਜਿਹੜੇ ਵਿਊਜ਼ ਹੈ ਉਹਨੂੰ ਤੁਸੀਂ ਸੁਣਿਆ ਕਿ ਮਾਰਨਿੰਗ ਬ੍ਰੇਕਫਾਸਟ ਸਾਡੇ ਲਈ ਕਿੰਨਾ ਜ਼ਰੂਰੀ ਹੈ। ਤਾਂ ਉਮੀਦ ਕਰਦੇ ਹਾਂ ਕਿ ਡਾਕਟਰ ਦੇ ਵੱਲੋਂ ਦਿੱਤੀ ਗਈ ਜਾਣਕਾਰੀ ਤੇ ਡਾਕਟਰ ਵੱਲੋਂ ਦਿੱਤੀ ਗਈ ਸਲਾਹ ਤੁਹਾਡੇ ਜ਼ਰੂਰ ਕੰਮ ਆਏਗੀ। ਅਗਲੇ ਹਫਤੇ ਫਿਰ ਕਿਸੇ ਹੋਰ ਤੁਹਾਡੀ ਸਿਹਤ ਨਾਲ ਜੁੜੇ ਹੋਏ ਸਵਾਲ ਦੇ ਜਵਾਬ ਨੂੰ ਲੈ ਕੇ ਹਾਜ਼ਰ ਹੋਵਾਂਗੇ।